ਜੀ ਹੁਣ ਪ੍ਰਭਜੋਤ ਦੇ ਬੈਗ ਦੀ ਕਰਨੀ ਹੈ ਸੈਟਿੰਗ, ਤੇ ਇੱਧਰੋਂ ਇਹਨਾਂ ਨੇ ਬੰਦ ਕਰਤਾ ਕਿਸੇ ਕਾਰਨ ਕਰਕੇ। ਹੁਣ ਆਪਾਂ ਨੂੰ ਬੈਗ ਚੱਕ ਕੇ ਉੱਧਰ ਰੱਖਣਾ ਪੈਣਾ। ਲੋ ਜੀ, ਮਲੇਸ਼ੀਆ ਆਪਾਂ ਪਹੁੰਚ ਗਏ ਆ ਜੀ, ਜਹਾਜ਼ ਤੋਂ ਬਾਹਰ ਆ ਗਏ। ਮੇਨ ਸਿਟੀ ਆ ਜਾਣੀ ਕਿ ਮਲੇਸ਼ੀਆ ਦੀ, ਤੁਸੀਂ ਇਹਨੂੰ ਕਹਿ ਸਕਦੇ ਆ। ਬਿਲਡਿੰਗ ਚੈੱਕ ਕਰੋ ਤੁਸੀਂ, ਬਸ ਬਿਲਡਿੰਗ ਚੈੱਕ ਕਰੋ, ਹੋਰ ਕੁਝ ਨਹੀਂ ਮੈਨੂੰ ਤਾਂ। ਸੋ ਆਹ ਜੀ ਮਲੇਸ਼ੀਆ ਦੇ ਪੁਲਿਸ ਦੀ ਤੁਸੀਂ ਦੇਖ ਸਕਦੇ ਆ, ਮੋਟਰਸਾਈਕਲਾਂ ਦੀ ਧੱਕ ਪੂਰੀ ਧੱਕ ਪਾਉਂਦੇ ਆ ਤੇ ਡੂਮ ਡੂਮ ਫਿਲਮ ਵਾਂਗੂ ਕਰਦੇ ਆ ਪੂਰਾ, ਤੇ ਗੱਡੀ ਵੀ ਇਹਨਾਂ ਦੀ ਪੂਰੀ ਘਾਤਕ ਹੁੰਦੀ ਆ। ਦੇਖੋ ਇੱਥੇ ਸੱਜ ਧੱਜ ਕੇ ਖੜੇ ਆ ਜੀ। ਸੋ ਆਹ ਹੁੰਦੀ ਆ ਜੀ ਬਿਜ਼ਨਸ ਕਲਾਸ, ਆਹ ਤੁਸੀਂ ਦੇਖ ਸਕਦੇ ਹੋ ਇਹਨਾਂ ਦੀਆਂ ਸੁਵਿਧਾਵਾਂ। ਲੋ ਜੀ, ਉਤਰ ਗਏ ਜਹਾਜ਼ ਤੋਂ ਤੇ ਸਭ ਤੋਂ ਪਹਿਲਾਂ ਉਤਰ ਗਏ, ਸਭ ਤੋਂ ਪਿੱਛੇ ਬੈਠੇ ਸੀ।
ਸਭ ਤੋਂ ਪਹਿਲਾਂ ਉਤਰੇ ਆਪਾਂ।
ਲੋ ਜੀ ਦੇਖੋ ਵੀ ਬੈਗਾਂ ਦੀ ਵੇਟ ਹੋ ਰਹੀ ਹੈ ਪੂਰੀ ਬੇਸਬਰੀ ਨਾਲ।
ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣ ਅਸੀਂ ਆਕਲੈਂਡ ਏਅਰਪੋਰਟ ਤੇ ਪਹੁੰਚ ਗਏ ਹਾਂ।
ਉਹ ਚੱਲ ਉੱਧਰ ਦੇਖ ਸਾਹਮਣੇ,
ਬੱਸ ਬੱਸ ਰੋਕੀ ਹੋਈ ਆ
ਵਲੌਗ ਬਾਅਦ ਬਣਾ ਲਈਏ, ਬੱਸ ਵਾਲੇ ਚਾਚਾ ਉਹ ਮਾਰਨਾ।
ਤੇ ਬੱਸ ਵਾਲਾ ਖੜਿਆ ਏ, ਵੇਟ ਕਰਦਾ ਪਿਆ ਉਹ ਸਾਡੀ। ਸਾਡੀ ਵੇਟ ਨਹੀਂ, ਮਤਲਬ ਆਪਾਂ ਚੱਲੇ ਅੱਜ ਇੰਡੀਆ ਨੂੰ ਤੇ ਹੁਣ ਇਹ ਬੰਦੇ ਸਾਨੂੰ ਪਤਾ ਨਹੀਂ ਲੱਗ ਰਿਹਾ।
ਉਹ ਯਾਰ ਕਿੱਧਰ ਨੂੰ ਜਾਣਾ?
ਅਸੀਂ ਇੱਧਰ ਲਿਖਿਆ ਇੰਟਰਨੈਸ਼ਨਲ ਟਰਮੀਨਲ, ਸਿੱਧਾ ਇੱਧਰੋਂ। ਤੇ ਅਸਲ ਦੇ ਵਿੱਚ ਕੀ ਚੱਕਰ ਪਿਆ ਕਿ ਨਵਾਂ ਬਣ ਗਿਆ ਏ, ਮਤਲਬ ਰੈਨੋਵੇਸ਼ਨ ਜੀ ਹੋਈ ਆ ਆਕਲੈਂਡ ਏਅਰਪੋਰਟ ਦੀ ਥੋੜੀ ਜੀ। ਮਤਲਬ ਮੈਂ ਤਾਂ ਪਹਿਲੀ ਵਾਰ ਹੀ ਚੱਲੀ ਆ ਇੰਡੀਆ।
ਕੀ ਲਿਖਿਆ?
I'm so excited.
International ਪੜ੍ਹ ਲਿਆ ਤੂੰ, ਅਰਾਈਵਲ ਲਿਖਿਆ,
Arrival departure different ਹੋਊਗਾ ਇਧਰੋਂ ਦੀ।
ਉਹ ਲਿਖਿਆ ਡਿਪਾਰਚਰ। ਹੁਣ ਉੱਧਰ ਕਿੱਦਾਂ ਜਾਵਾਂਗੇ?
ਆਹ ਦੇਖੋ ਬਈ, ਬਹੁਤ ਔਖਾ। ਰਾਤ ਦੀ ਸਾਡੀ ਹੈਗੀ ਹੈ ਇੱਕ ਵੱਜ ਕੇ ਚਾਲੀ ਮਿੰਟ ਦੀ ਫਲਾਈਟ, ਬਟ ਉਹਨਾਂ ਦੀ ਸਾਨੂੰ ਈਮੇਲ ਆਈ ਹੈ, ਹੁਣ ਸਾਡੀ ਫਲਾਈਟ ਹੈਗੀ ਹੈ ਦੋ ਵੱਜ ਕੇ ਵੀਹ ਮਿੰਟ ਤੇ। ਸੋ ਅਸੀਂ ਹੁਣ ਇਸ ਟਾਈਮ ਨੌ ਵੱਜ ਗਏ ਆ, ਅਸੀਂ ਨੌ ਵਜੇ ਪਹੁੰਚ ਗਏ। ਬਹੁਤ ਘੰਟਾ ਛੇਤੀ ਪਹੁੰਚ ਗਏ ਆਪਾਂ। ਵੈਸੇ ਜਿੱਦਾਂ ਕਹਿੰਦੇ ਨੇ ਇੰਡੀਆ 'ਚ ਦਿੱਲੀ ਤੇ ਪਹੁੰਚਣ ਲਈ ਪਹਿਲਾਂ ਆਪਾਂ ਪਹੁੰਚ ਜਾਈਦਾ, ਬਟ ਇੱਕ ਘੰਟਾ ਸਾਡੇ ਫਿਰ ਹੁਣ ਛੱਡ ਕੇ ਫਰੈਂਡਸ ਚਲੇ ਗਏ ਸਾਨੂੰ।
ਹਾਂ, ਵਜਨ ਕਰ ਲਈਏ ਚੈੱਕ।
ਇੱਥੇ ਵੇਟ ਵੀ ਚੈੱਕ ਕਰਦੇ ਆ ਵੀ ਬੰਦਾ ਇੰਡੀਆ ਮੋਟਾ ਹੋ ਕੇ ਆਇਆ ਕਿ ਪਤਲਾ ਹੋ ਕੇ ਆਇਆ ਨਾ। ਹੁਣ ਜੇ ਘੱਟ ਹੋਇਆ ਆ ਕੇ ਚੈੱਕ ਕਰਨਾ ਉਰੇ ਦੁਬਾਰਾ, ਠੀਕ ਆ, ਵੀ ਮੋਟੇ ਹੋ ਕੇ ਆਇਆ ਇੰਡੀਆ ਤੋਂ ਕਿ ਪਤਲੇ।
ਲਓ ਜੀ, ਬੈਗ ਬੈਗਾਂ ਦਾ ਵਜਨ ਆਪਾਂ ਕਰ ਲਈਏ ਹੁਣ, ਕਿਤੇ ਜ਼ਿਆਦਾ ਹੈ ਕਿ ਕੀ ਹਿਸਾਬ ਆ। ਘਰੇ ਦਾ ਪੂਰਾ ਜ਼ੋਰ ਲਾਇਆ ਸੀ।
ਅਸੀਂ ਬਹੁਤ ਪੂਰਾ ਪੂਰਾ ਲੈ ਕੇ ਆਏ ਆ। ਇੱਕ ਇਨਫੋਰਮੇਸ਼ਨ ਦੇ ਦਈਏ ਪੂਰਾ ਸੱਤ ਚੈੱਕ ਕਰੋ ਕੈਲਕੂਲੇਸ਼ਨਸ।
ਲੈ
ਰੀਜ਼ਨ ਬਿਹਾਈਂਡ ਇਹ ਸੀਗਾ ਕਿ ਅੱਜ ਦੇ ਟਾਈਮ 'ਚ ਬਹੁਤ ਸਟ੍ਰਿਕਨੈਸ ਹੋਈ ਆ ਕਿ ਤੁਹਾਡੇ ਬੈਗ ਇੱਕ ਵੀ ਪੁਆਇੰਟ ਜ਼ਿਆਦਾ ਹੋਵੇ ਨਾ।
ਕੈਮਰੇ 'ਚ ਦੇਖ ਵੀ ਸਹੀ ਬਣਦੀ ਹੈ।
ਹੁਣ ਇਹ 'ਚ ਛੇ ਪੁਆਇੰਟ ਅੱਠ ਆ, ਦੋ ਸੌ ਗ੍ਰਾਮ ਘੱਟ ਆ, ਬਟ ਕੋਈ ਗੱਲ ਨਹੀਂ, ਆਪਾਂ ਮੈਂ ਇਹਦੇ 'ਚ ਸਮਾਨ ਕੱਢ ਕੇ ਪਾ ਸਕਦੀ ਆ ਥੋੜਾ ਜਿਹਾ ਉਧਰ। ਆ ਦੇਖੋ, ਵੱਡਾ ਬੈਗ ਅਸੀਂ ਕਿੱਦਾਂ ਲੈ ਕੇ ਆਏ ਆ। ਇਹ ਵਾਲਾ ਬੈਗ ਇਸ ਕਰਕੇ ਅਸੀਂ ਲੈ ਕੇ ਆਈਦਾ ਕਿ ਇਹਦਾ ਬੈਗ ਦਾ weight ਨਹੀਂ ਹੁੰਦਾ ਜ਼ਿਆਦਾ। ਓ ਮਾਈ ਗੁੱਡਨੈਸ, ਇੱਕ ਕਿਲੋ ਘੱਟ ਹੈ।
ਯਾਰ, ਇੱਕ ਕਿਲੋ ਮੈਂ ਕੀ ਪਾਵਾਂ? ਮੈਂ ਬੈਗ ਕੋਈ ਲੈ ਕੇ ਆਉਣਾ ਚਾਹੀਦਾ ਸੀ, ਮੈਂ ਕੋਟ ਛੱਡ ਕੇ ਆਈ ਹਾਂ ਇੱਕ, ਬਟ it's alright. ਇਹਦੇ ਵਿੱਚ ਸਿਰਫ ਦੋ ਸੌ ਗ੍ਰਾਮ ਘੱਟ ਹੈ।
ਇਹ ਚੋਂ ਸਮਾਨ ਕੱਢ ਕੇ ਇਹ 'ਚ ਪਾ ਲਾ ਫਿਰ ਜਿਹੜਾ।
ਹੁਣ ਆਟੋਮੈਟਿਕ ਮਸ਼ੀਨਸ ਆ ਗਈਆਂ, ਉਹਨਾਂ ਨੇ weight check ਕਰਨਾ ਆਪੇ ਹੀ ਤੇ ਆਪੇ ਹੀ ਕਰ ਦੇਣਾ। ਇੱਥੇ ਕੋਈ ਵੀ ਸਟਾਫ ਨਹੀਂ ਹੈਗਾ, ਮਤਲਬ ਦੇ ਸੇਵਿੰਗ ਦ ਸਟਾਫ ਹਨਾ, ਲੇਬਰ ਬਚਾ ਰਹੇ ਆ।
ਹੂੰ
ਤੀਹ ਕਿਲੋ ਦਾ ਸਾਡਾ ਬੈਗ ਹੈ।
ਚੱਲ ਚੱਲ ਚੱਲ।
ਦੇਖੋ ਹੁਣ ਕੀ ਹੁੰਦਾ। ਟੈਗ ਲੱਗ ਗਿਆ, ਅਸੈਸ ਹੋ ਰਿਹਾ ਹਨਾ, ਬਟ ਇਹ ਐਕਸੈਸ ਕਿੱਦਾਂ ਕਰ ਰਿਹਾ ਇਹਨੂੰ? ਓਕੇ, ਦੇਖੋ ਜੀ, ਆਪੇ ਹੀ ਚਲਾ ਗਿਆ।
ਲੋ ਜੀ, ਬੈਗ ਸਾਡਾ ਗਿਆ, ਬਾਏ ਬਾਏ।
ਹੁਣ ਉੱਥੇ ਮਿਲਦੇ ਆ।
ਤੁਰ ਪਿਆ ਜੀ, ਮੈਨੂੰ ਅਗਲੇ ਨੂੰ ਤੁਰ ਪਿਆ।
ਪਰ ਹੈਵੀ ਆ।
ਚਲੋ ਕੋਈ ਗੱਲ ਨੀ, ਦੁਬਾਰਾ ਕਰ ਲਓ। ਇਹਦੇ ਬੈਗ 'ਚ ਹੈਗਾ ਵਜਨ ਜ਼ਿਆਦਾ, ਹੁਣ ਦੇਖਦੇ ਆ ਜਾਂਦਾ ਕਿ ਨਹੀਂ। ਕਹਿੰਦੇ ਤੀਹ ਕਿਲੋ ਤੋਂ ਸੌ ਗ੍ਰਾਮ ਵੀ ਜ਼ਿਆਦਾ ਹੋਵੇ ਨਹੀਂ ਜਾਂਦਾ।
ਤੀਹ ਕਿਲੋ weight ਆ, ਅਸੀਂ ਟਰਾਈ ਕੀਤਾ ਥੋੜਾ ਜਿਹਾ ਵੱਧ ਪਾਉਣ ਲਈ, ਟਰਾਈ ਕਰਨ ਲਈ। ਉਹ ਚੈੱਕ ਕਰ ਰਿਹਾ, ਕਹਿੰਦੇ ਨਹੀਂ ਵੀ ਤੁਸੀਂ ਤੀਹ ਉਹ ਕਰੋ ਤਾਂ ਹੀ ਆ। ਹੁਣ ਦੁਬਾਰਾ ਰੀਪੈਕ ਕਰਨਾ ਪੈਣਾ, ਬਟ ਅਸੀਂ ਟੈਸਟ ਹੀ ਕਰਦੇ ਸੀਗੇ, ਸਾਨੂੰ ਪਤਾ ਵੀ ਤੀਹ ਜਾਣਾ।
ਖਾ ਲੈ, ਖਾ, ਖੋਲ ਖੋਲੀ।
ਓਕੇ, ਕੀ ਗੱਲ ਹੋ ਗਈ? ਤੀਹ ਕਿਲੋ ਕਰਨ ਲਈ
ਉਹ ਤੀਹ ਕਿਲੋ ਪੂਰਾ ਕਰਨਾ ਸੀ, ਫਿਰ ਆਪਾਂ ਤਾਸ਼ ਦੇ ਪੱਤੇ ਕੱਢ ਲਿਆ, ਆਪਾਂ ਕਿਹੜਾ ਘੱਟ ਆ, ਪੱਤੇ ਚੱਕ ਦਾਂਗੇ। ਉਹ ਲੈ
ਅਸੀਂ ਊਨੋ ਲੈ ਕੇ ਚੱਲੇ ਸੀਗੇ, ਊਨੋ ਖੇਡਣੀ ਆ, ਕਹਿੰਦੇ ਇੰਡੀਆ ਜਾ ਕੇ, ਇੰਡੀਆ ਮਿਲਦੀ ਨਹੀਂ ਊਨੋ। ਹੁਣ ਮੇਰੇ ਬੈਗ 'ਚ ਪਾਤੀ, ਹੁਣ ਅੱਧੀ ਰਸਤੇ 'ਚ ਖੇਡਾਂਗੇ, ਠੀਕ ਆ, ਆਪਾਂ ਫਲਾਈਟ 'ਚ।
ਬੈਗ ਐਕਸੈਸ ਹੋ ਰਿਹਾ ਹੁਣ ਸਾਡਾ, ਪਤਾ ਲੱਗ ਜੂ ਪਤਾ ਹੁਣ। ਚੱਕ ਫਿਰ ਸਟਿੱਕਰ ਨਹੀਂ ਲਾਉਣਾ,
ਗਿਆ। ਨਹੀਂ, ਉਹ weight ਲਈ ਸਟਿੱਕਰ ਦਊਗਾ ਹਲੇ, ਉਹ ਐਨਾਲਾਈਜ਼ ਕਰ ਰਿਹਾ।
ਦੇਖ ਲੈਨੇ ਆ। ਹੈਵੀ ਟੈਗ ਨਹੀਂ ਯੈਸ ਕੱਢ। ਲੋ ਜੀ, ਟੈਗ ਆ ਗਿਆ।
ਤੀਹ ਕਿਲੋ ਦਾ ਟੈਗ ਆ ਗਿਆ
ਪਹਿਲਾਂ ਕੱਤੀਆਂ ਦਾ ਸੀਗਾ, ਇਹਨੂੰ ਐ ਸੀਗਾ ਵੀ ਆਪਾਂ ਹਨਾ ਬੰਦੇ ਨੂੰ ਐ ਭੁਲੇਖਾ ਪਾ ਜੂਗਾ ਵੀ ਕੱਤੀਆਂ ਦਾ ਵੀ ਅਗਲੇ ਨੇ ਡਰ ਜਾਣਾ ਵੀ ਕੱਢ ਦੇਣਗੇ, ਇਸ ਲਈ ਆਪਾਂ ਤੀਹ ਦਾ ਹੀ ਪੂਰਾ ਲਾਉਣਾ। ਦੇਖ ਲਓ, ਪੂਰਾ ਰੋਬੋਟ ਕੰਮ ਹੋ ਗਿਆ ਜੀ, ਯਾਨੀ ਕਿ ਰੋਬੋਟ ਵਾਲਾ ਹਿਸਾਬ ਕਿਤਾਬ ਹੋ ਗਿਆ ਇੱਥੇ। ਹੁਣ ਤੁਸੀਂ ਬਿਲਕੁਲ ਵੀ ਹੇਰਾ ਫੇਰੀ ਨਹੀਂ ਚੱਲੂਗੀ, ਦੋ ਸੌ, ਤਿੰਨ ਸੌ, ਪੰਜ ਸੌ ਕੋਈ ਗ੍ਰਾਮ ਨਹੀਂ ਅੱਗੇ ਜਾਣਾ। ਹਲੇ ਹੈਂਡਬੈਗ ਸਾਡਾ ਕੁਦਰਤੀ ਪੂਰਾ ਪੂਰਾ ਜੀ ਸੱਤ ਸੱਤ ਕਿਲੋ ਆ। ਆਹ ਪਿਆ ਦੋਨੇ ਸਾਡੇ ਹੈਂਡਬੈਗ। ਬਾਕੀ ਜਿਹੜੇ ਪਰਸ ਪੁਰਸ ਪਾਇਆ ਪ੍ਰਾਪਤ ਤੇ ਉਹਦਾ ਹਜੇ ਕੋਈ ਪਤਾ ਨਹੀਂ ਹਲੇ ਕੀ ਬਣਨਾ ਹੋਰ ਅੱਗੇ। ਸਾਨੂੰ ਲੱਗੀ ਸੀ ਭੁੱਖ ਜੀ ਤੇ ਸਾਰਾ ਬੰਦ ਹੋ ਸਕ ਗਿਆ, ਤੁਸੀਂ ਦੇਖ ਸਕਦੇ ਸਾਡੇ ਮਗਰ ਫੂਡ ਕੋਰਟ ਵੀ ਉਹ ਕਹਿੰਦੇ ਮੁਸ਼ਕਲ ਹੀ ਹੈ ਜੇ ਓਪਨ ਹੋਇਆ।
ਇੱਥੇ ਕੋਈ।
ਹੁਣ ਅਸੀਂ ਟਰਾਈ ਕਰਦੇ ਹਾਂ ਜੇ ਸਾਨੂੰ ਮਿਲ ਗਿਆ ਕੋਈ।
ਪਰ ਅੱਗੇ ਤੋਂ ਸੁਜੈਸ਼ਨ ਆ ਵੀ ਜੇ ਕਿਸੇ ਦੀ, ਹਾਂ, ਜੇ ਕਿਸੇ ਦੀ ਵੀ ਫਲਾਈਟ ਲੇਟ ਹੈ, ਲੇਟ ਨਾਈਟ ਹੈ in Auckland, I don't know about others, ਹਨਾ, Auckland ਦੇ ਵਿੱਚ ਜੇ ਲੇਟ ਆ ਤਾਂ ਆਪਣਾ ਖਾਣਾ ਪੀਣਾ ਨਾਲ ਲੈ ਕੇ ਆਓ, ਅਦਰਵਾਈਜ਼ ਨਹੀਂ।
ਰੋਟੀ ਰਾਟੀ ਨਾਲ ਬੰਨ ਲਿਓ। ਹੂੰ ਚਲੋ ਜੀ,
ਪਰ ਆਹ ਕਿੰਨਾ ਸੋਹਣਾ ਹੈ ਇੱਧਰ, ਉਹ ਚਾਕਲੇਟ ਦੀ ਸ਼ਾਪ ਬਣੀ ਹੈ ਸਪੈਸ਼ਲ।
ਹੂੰ ਦੇਖਦੇ ਆਂ ਜਾਓ। ਆਹ ਦੇਖ ਲਓ, ਸਭ ਬੰਦ ਆ ਜੀ। ਉਹ ਬਾਈ ਨੇ ਵੀ ਉਧਰੋਂ ਲੈ ਕੇ ਸੈਂਡਵਿਚ ਖਾਦਾ, ਉਹ ਸਾਰੇ ਬੰਦ ਨੇ।
ਬਾਰਾਂ ਵਜੇ ਤੱਕ ਹੁੰਦੇ ਆ ਨਾ, ਹੁਣ ਸਾਢੇ ਬਾਰਾਂ ਹੋ ਗਏ।
ਆ ਝਾਲਰ ਤੇ ਸਾਰਾ ਜ਼ੋਰ ਲਾਤਾ ਵੀ ਮਾਮਾ ਵੀ ਖੋਲ ਲਓ ਰਾਤ ਨੂੰ ਤੁਸੀਂ, ਤੇ ਅਸੀਂ ਦੱਸ ਹੁਣ ਭੁੱਖੇ ਮਰ ਜਾਈਏ।
ਹਾਂ, ਉਹ ਕਿੰਨੀ
ਸਾਰੇ ਜਿੰਡੇ ਕੁੰਡੇ ਲਾ ਕੇ ਪਏ ਘਰਾਂ ਨੂੰ। ਚਲੋ ਕੋਈ ਗੱਲ ਨਹੀਂ। ਲੋ ਜੀ, ਪ੍ਰਭਜੋਤ ਕਹਿੰਦੀ ਮਸਾਜ ਕਰਾਉਣੀ ਆ ਤੇ ਆ ਬਹਿ ਗਈ ਮਸਾਜ ਚੇਅਰ ਤੇ, ਤੇ ਖਰਚਾ ਬਹੁਤ ਕਰਾਉਂਦੀ ਆ ਮੇਰੇ। ਪੰਜ ਡਾਲਰ ਲੱਗਦੇ ਆ, ਕਹਿੰਦੀ ਲਾ ਦਿਓ, ਠੀਕ ਨਹੀਂ ਮੈਂ। ਚਲੋ ਕੋਈ ਗੱਲ ਨਹੀਂ, ਕਰਨਾ ਹੀ ਪੈਣਾ ਹੁਣ।
ਕਾ ਤਾਂ ਪੈਣਾ ਸ਼ਾਪਿੰਗ ਕਰਾ ਕਰਾ।
ਸ਼ਾਪਿੰਗ ਕਰ ਕਰਕੇ ਥੱਕ ਗਈ ਹੈ ਜੀ। ਆਹ ਦੇਖ ਲਓ ਜੀ,
ਇਹ ਗੋਰਾ ਪੰਜਾਬੀ ਬੋਲਦਾ।
ਗੋਰਾ ਜੀ ਪੰਜਾਬੀ ਬਣਿਆ ਸਰਦਾਰ ਅੰਕਲ।
ਲੋ ਜੀ, ਪਹਿਲਾਂ ਦੇ ਖੜੇ ਆ ਜਿਹੜੇ ਸਭ ਪਿੱਛੇ ਕਹਿੰਦੇ ਨਾ ਗਰੁੱਪ ਤਿੰਨ ਵਾਲੇ ਆ ਜਾਓ ਭਾਈ, ਇਸ ਤਾਂ ਪੰਜ ਵਾਲੇ ਆ, ਸਾਨੂੰ ਨਹੀਂ ਕੋਈ ਪੁੱਛਦਾ। ਕੰਮ ਸਾਡਾ ਨਿਬੜ ਗਿਆ ਤੇ ਹੁਣ ਆਪਾਂ ਚੱਲੇ ਆ ਅੰਦਰ ਜਹਾਜ਼ ਦੇ। ਜਹਾਜ਼ ਦਾ ਤੁਹਾਨੂੰ ਵਿਊ ਦਿਖਾਉਂਦੇ ਆ ਅੰਦਰੋਂ। ਸੋ ਆਹ ਹੁੰਦੀ ਹੈ ਜੀ ਬਿਜ਼ਨਸ ਕਲਾਸ। ਆਹ ਤੁਸੀਂ ਦੇਖ ਸਕਦੇ ਹੋ ਉਹਨਾਂ ਦੀਆਂ ਸੁਵਿਧਾਵਾਂ, ਇਦਾਂ ਦੀਆਂ ਸੀਟਾਂ ਹੁੰਦੀਆਂ ਨੇ। ਲੋ ਜੀ, ਮਲੇਸ਼ੀਆ ਆਪਾਂ ਪਹੁੰਚ ਗਏ ਆ ਜੀ, ਜਹਾਜ਼ ਤੋਂ ਬਾਹਰ ਆ ਗਏ।
ਥੱਕ ਗਏ ਆ, ਗਿਆਰਾਂ ਬਾਰਾਂ ਘੰਟੇ ਦੀ ਬੱਸ ਸਾਡੀ।
ਹੁਣ ਦੇਖਦੇ ਆ ਅੱਗੇ ਜਾ ਕੇ ਕੀ ਹਿਸਾਬ ਆ ਜੀ।
ਆਹ ਦੇਖ ਲਓ ਕਿੰਨੇ ਸੋਹਣੇ ਇੰਸਟਰੂਮੈਂਟਸ ਪਏ ਆ ਇਹਨਾਂ ਦੇ, ਪੁਰਾਣੇ ਟਾਈਮ ਦੇ, ਨੂੰ ਕਹਿੰਦੇ ਗੈਂਬੈਂਗ, ਮਲੇਸ਼ੀਆ ਦੇ ਢੋਲਕੀ, ਤਬਲੇ, ਇੰਸਟਰੂਮੈਂਟਸ। ਵਾਓ, ਬਹੁਤ ਸੋਹਣਾ। ਆ ਦੇਖੋ, ਮਲੇਸ਼ੀਆ ਤੇ ਅਸੀਂ ਆਏ ਆ, ਸਾਨੂੰ ਰੇੜੀਆਂ ਮਿਲੀਆਂ। ਆ ਜੂਸ ਦੀ ਰੇੜੀ ਲਾਈ ਆ, ਆ ਸਾਈਕਲ ਖੜਾ।
ਇੱਥੇ ਆਪਣੇ ਰਾਜੂ ਬਾਈ ਦੀ ਰੇਹੜੀ ਵੀ ਲੱਗੀ ਹੈ ਜੀ।
ਆ ਦੇਖੋ, ਆ ਪੀਪੇ ਵੀ ਪਏ ਆ, ਕੀ ਵੇਚਦੇ ਆ, ਫॉर ਡਿਸਪਲੇ ਓਨਲੀ। ਆ ਦੇਖੋ, ਰਾਜੂ ਰਾਜੂ ਸਰਹੰਦ, ਰਾਜੂ ਸਦਨ ਬੰਦ, ਪਤਾ ਨਹੀਂ ਕੀ ਲਿਖਿਆ ਹੋਇਆ।
ਘਿਓ ਦਾ ਵੀ ਪਿਆ, ਘਿਓ ਦਾ। ਹੁਣ ਅਸੀਂ ਬੱਸ 'ਚ ਚੜ ਗਏ ਆ ਜੀ। ਇਹ ਸਾਨੂੰ ਲੈ ਕੇ ਜਾਊਗੀ ਇਮੀਗ੍ਰੇਸ਼ਨ ਵਾਲੇ ਪਾਸੇ ਨੂੰ। ਆਹ ਦੇਖੋ ਜਹਾਜ਼ ਖੜੇ ਇੱਥੇ ਕਿੱਡੇ ਕਿੱਡੇ। ਲਓ ਜੀ, ਇੱਥੇ ਹੁਣ ਸਾਡੀ ਹੋਊਗੀ ਇਮੀਗ੍ਰੇਸ਼ਨ, ਜੇ ਬਾਹਰ ਜਾਣਾ ਤਾਂ ਕਹਿੰਦੇ। ਦੇਖਦੇ ਹਾਂ ਕੀ ਹਿਸਾਬ ਕਿਤਾਬ ਆ, ਇੱਥੇ ਜਾਣ ਦਿੰਦੇ ਆ ਕਿ ਨਹੀਂ। ਮੈਡਮ ਨੂੰ ਪੁੱਛਦੇ ਆ, ਉਹ ਖੜੀ ਮੈਡਮ। ਲੋ ਜੀ, ਆ ਬੰਦਾ ਅਸੀਂ ਬੁੱਕ ਕੀਤਾ ਤੇ ਇਹਨੂੰ ਅੰਗਰੇਜ਼ੀ ਆਉਂਦੀ ਨਹੀਂ ਤੇ ਸਾਨੂੰ ਇਹਦੀ ਭਾਸ਼ਾ ਨਹੀਂ ਆਉਂਦੀ, ਤੇ ਹੁਣ ਚੱਕਰ ਪਤਾ ਨਹੀਂ ਕੀ ਬਣੀ ਜਾਂਦਾ। ਪ੍ਰਾਪਤ ਪਤਾ ਨੀ ਕਿੱਧਰ ਲੈ ਚੱਲੀ, ਡਰੀ ਫਿਰਦੀ ਉਹਨਾਂ ਨੇ। ਟਰਾਲੇ ਚੱਲਦੇ ਮਲੇਸ਼ੀਆ 'ਚ ਵੀ, ਪੂਰੇ ਟਰਾਲੇ ਚੱਲਦੇ ਜੱਟਾਂ ਦੇ। ਉਹ ਬੈਠਾ ਵਿੱਚ। ਮਲੇਸ਼ੀਆ ਦੀ ਕਹਿਣ ਦੀ ਗੱਲ ਕੀ ਆ ਵੀ ਨਜ਼ਾਰਾ ਪੂਰਾ ਇੱਥੇ ਵੀ ਆ, ਬਾਹਰਲੇ ਮੁਲਕ ਵਰਗਾ ਬਾਹਰਲਾ ਮੁਲਕ ਆ ਜੀ। ਦੇਖੋ ਸੜਕਾਂ ਵੀ ਸਾਫ਼ ਸੁਥਰੀਆਂ ਨੇ ਤੇ ਐ ਨਜ਼ਾਰਾ ਪੂਰਾ ਹੈ ਜੀ। ਯਾਨੀ ਕਿ ਆਪਣਾ ਸਟੇ ਸੀਗਾ ਤੇ ਆਪਾਂ ਸੋਚਿਆ ਵੀ ਆਪਾਂ ਰੋਕ ਹੀ ਲਈਏ, ਫਿਰ ਗਿਆਰਾਂ ਘੰਟੇ ਬੰਦਾ ਕੀ ਕਰੂਗਾ, ਤੇ ਆਪਾਂ ਹੁਣ ਚਾਰ ਪੰਜ ਘੰਟੇ। ਆਹ ਦੇਖੋ ਜੀ, ਜਗ੍ਹਾ ਦਾ ਨਾਂ ਦੇਖੋ ਤੁਸੀਂ, ਜਗ੍ਹਾ ਦਾ ਨਾਂ ਹੈਗਾ ਬਾਂਦਰ। ਹੱਦ ਹੋ ਗਈ ਯਾਰ, ਕਿੱਦਾਂ ਕਿੱਦਾਂ ਦੇ ਨਾਂ ਇਹਨਾਂ ਦੇ ਯਾਰ, ਮੈਂ ਤਾਂ ਹੈਰਾਨ ਮਰ ਗਿਆ। ਬਾਕੀ ਗੱਲ ਐ ਆ ਵੀ ਨਜ਼ਾਰਾ, ਟੈਕਸੀ ਡਰਾਈਵਰ ਸਾਡਾ ਬੰਦਾ ਵਧੀਆ, ਯਾਨੀ ਕਿ ਮਸਲਾ ਇਹ ਆ ਬਸ ਇਹਨੂੰ ਅੰਗਰੇਜ਼ੀ ਨਹੀਂ ਆਉਂਦੀ ਤੇ ਸਾਨੂੰ ਸਾਨੂੰ ਇਹਦੀ ਭਾਸ਼ਾ ਨਹੀਂ ਆਉਂਦੀ, ਬਸ ਇਹ ਟੱਕਰਾਂ ਹੀ ਮਾਰੀ ਜਾਂਦੇ ਆ, ਇਹ ਲਈ ਜਾਂਦਾ ਸਾਨੂੰ।
ਚੱਕਰ ਇੱਕ ਪਿਆ ਹੋਇਆ ਤੇ ਨਾ ਸਾਨੂੰ ਮਲੇਸ਼ੀਆ ਵਾਲੀ ਭਾਸ਼ਾ ਆਉਂਦੀ ਆ, ਇੱਕ ਦੋ ਅੱਖਰ ਬੋਲੀ ਜਾਂਦੇ ਬਸ।
ਇਹ ਉਹਦਾ ਬੰਦਾ ਕਹਿੰਦਾ ਚੌਟੀ ਦਾ ਹੈ ਪੂਰਾ ਘੈਂਟ ਬੰਦਾ ਆ ਹੈਗਾ ਜੀ। ਇਹਨਾਂ ਦਾ ਹਾਰਡੀ ਵਰਲਡ, ਜਿੱਦਾਂ ਆਪਣੇ ਲੁਧਿਆਣੇ ਚ ਹੁੰਦਾ ਫਨ ਸਿਟੀ, ਕਿਸ਼ਤੀ ਰੱਖੀ ਜਾਣਾ ਇੱਥੇ ਦਿਲੋਂ ਰਾਜੇ ਮਹਾਰਾਜਾ ਵਾਲੀ, ਇੱਥੇ ਪੈਂਦੇ ਆ ਉਹ ਜਾਣੀ ਖੇਡਦੇ ਖੂਡਦੇ ਆ ਗਏ ਇੱਥੇ ਬੱਚੇ। ਹੂੰ ਉਹ ਦੇਖ ਲਓ ਜੀ, ਇੰਨੀਆਂ ਬਿਲਡਿੰਗਾਂ ਨੇ ਇੱਥੇ, ਮੈਂ ਕਹਿਣਾ ਮੈਂ ਨਿਊਜ਼ੀਲੈਂਡ 'ਚ ਨਹੀਂ ਇੰਨੀਆਂ ਬਿਲਡਿੰਗਾਂ ਦੇਖੀਆਂ ਯਾਰ ਜਿੰਨੀਆਂ ਉਰੇ ਆ। ਹਾਲੇ ਇੱਕ ਘੰਟੇ ਦੀ ਡਰਾਈਵ ਸੀਗੀ, ਦੇਖ ਲਓ ਇੱਕ ਘੰਟੇ ਦੀ ਡਰਾਈਵ 'ਚ ਮੈਂ ਸੌ ਸੌ ਬਿਲਡਿੰਗਾਂ ਦੇਖ ਲਈਆਂ ਹੁਣ। ਜਿੱਦਾਂ ਸਕਾਈ ਟਾਵਰ ਆਪਣੇ ਬਣਿਆ ਹੁੰਦਾ, ਬੁਰਜ ਖਲੀਫਾ ਬਣਿਆ ਦੁਬਈ 'ਚ, ਇਹਨਾਂ ਦਾ ਆ ਬਣਿਆ ਮਟੀਕਾ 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 ਨੰਬਰ ਇੱਕ ਮਟੀਕਾ। ਚੌਥਾ ਟੋਲ ਆ ਗਿਆ, ਇਹਨੇ ਫੇਰ ਆਪਣੀ ਚਪੇੜ ਜੀ ਕੱਢ ਲਈ।
ਇੱਕ ਘੰਟੇ ਚ
ਉਹ ਵੇਖ ਲਓ, ਇਹ ਇਹ ਆ ਲਾ ਤੀ ਲੈ, ਇਹ ਮੱਖੀਆਂ ਮਾਰਨ ਵਾਲਿਆਂ ਨੇ ਵਧੀਆ ਰੱਖਿਆ ਹਿਸਾਬ ਤਾਂ।
ਇਹ ਲਾਦੀ
ਉਹ ਚੱਕ, ਇਹ ਬੰਦਾ ਟਰਾਈ ਕਰਾਉਂਦਾ ਜੀ। ਦੋ ਡੱਗੇ ਉਰੇ ਦੋ ਤੇ ਚਲੋ
Where we going?
Home home.
Where where we going now?
ਵਿਆਹ ਜਦੋਂ ਦਾ ਚੱਕਰ ਪੈ ਗਿਆ ਜੀ, ਇਹ ਡਰੀ ਆ, ਕਹਿੰਦੀ ਮੈਨੂੰ ਪਤਾ ਨਹੀਂ ਕਿੱਥੇ ਲੈ ਚੱਲਾਂ। ਹਾਂ, ਉਹਨੂੰ ਸਮਝ ਆਉਂਦੀ ਆ, ਉਹ ਵੀ ਉੱਤੋਂ ਦੀ ਮਾਤਾ ਸਿਰ ਦੇ ਉੱਤੋਂ ਦੀ ਉਹਦੇ ਲੰਘੀ ਜਾਂਦੀਆਂ ਨੇ। You go school? ਹੋਰ ਨਹੀਂ ਸਕੂਲ ਨਹੀਂ ਗਿਆ? No school, no good teacher teacher maybe no happy. ਆ ਦੇਖੋ ਜੀ, ਕਹਿੰਦਾ ਮੈਂ ਨਹੀਂ ਸਕੂਲ ਸਕਾਲ ਗਿਆ, ਕਹਿੰਦਾ ਆਪਾਂ ਤਾਂ ਏਦਾਂ ਹੀ ਆ।
What's your name?
ਆ ਦੇਖੋ ਇਹ ਪੁਰਾਣੇ।
Junaid. Junaid, we, where we going now? Which building? Which building we looking?
ਉਹ ਕਿਉਂ ਸਿਰ ਖਾਈ ਨਹੀਂ ਉਹਦਾ ਵਿਚਾਰੇ ਦਾ, ਮੈਂ ਹੱਥ ਦਾ ਕਿੱਥੇ ਤਾਂ ਲੈ ਹੀ ਜਾਊਗਾ, ਘਰੇ ਥੋੜਾ ਲੈ ਚੱਲਾ ਆਪਦੇ ਤੈਨੂੰ।
ਤੇ ਕਿੱਥੇ ਲੈ ਕੇ ਚੱਲੇ ਆ ਉਹ ਕਿਤੇ ਹੋਰ?
ਅਗਲਾ ਸਿਟੀ ਜਿਹਦੇ ਨੂੰ ਲਿਆ
ਆਇਆ ਪੁਲਾਂ ਦਾ ਜਾਲ ਦੇਖੋ ਇੱਧਰ, ਕਿੰਨੇ ਬ੍ਰਿਜ, ਵਾਓ।
ਬੱਲੇ। ਤੁਸੀਂ ਦੇਖ ਲਓ ਜੀ, ਅੱਜ Malaysia ਤੈਨੂੰ ਉੱਪਰੋਂ ਸਾਰਾ ਦਿਖਾ ਦੇਣਾ ਇਦਾਂ ਹੀ ਵੀਡੀਓ 'ਚ।
ਸੋਹਣਾ ਯਾਰ ਬਣਿਆ ਤਾਂ, ਬਹੁਤ ਮਾਡਰਨ ਬਣਿਆ। ਇੱਥੇ ਗ੍ਰੀਨਰੀ
ਬਾਕੀ ਜੇ ਕਿਤੇ ਆ ਬੰਦਾ ਥੋੜਾ ਵਧੀਆ ਹੁੰਦਾ ਨਾ, ਅੰਗਰੇਜ਼ੀ ਬੋਲਣ ਵਾਲਾ ਹੁੰਦਾ, ਫਿਰ ਤੁਹਾਨੂੰ ਆਪਾਂ ਹੋਰ ਵਧੀਆ ਐਕਸਪਲੇਨ ਕਰ ਦਿੰਦੇ। ਹੁਣ ਇਹੀ ਤਾਂ ਮਹੱਤਰ ਟੱਕਰ ਗਿਆ ਸਾਨੂੰ, ਕਰੀਏ ਕੀ ਹੁਣ? ਮਾਤੜਾਂ ਨੂੰ ਆਪਾਂ ਤੁਹਾਨੂੰ ਪਤਾ ਕਹਿ ਵੀ ਨਹੀਂ ਸਕਦੇ ਕੁਛ। ਬਿਲਡਿੰਗਾਂ ਦੇਖਦੇ ਦੇਖਦੇ ਧੌਣ ਨੂੰ ਵਲ ਪੈਣ ਦਾ, ਦੇਖ ਲਓ ਤੁਸੀਂ, ਇੱਥੋਂ ਹਿਸਾਬ ਲਾ ਲਓ, ਤਕੜਾ ਹੀ ਆ ਕੰਮ। ਆਹ ਦੇਖੋ, ਸਕੂਟਰੀ ਵੀ ਲਈ ਫਿਰਦਾ ਉਹਦੇ। ਲੋ ਜੀ, Hong Kong, Bangkok, Auckland, New York, Tokyo, yeah very good.
ਓਏ ਲੈ,
ਲੋ ਜੀ, ਹੁਣ ਅਸੀਂ ਚੱਲੇ ਆ Auckland ਨੂੰ।
ਹੁਣ ਮੈਂ ਇੱਥੇ Malaysia 'ਚ ਵੀ Auckland ਹੈ।
ਨਹੀਂ ਨਹੀਂ, ਉਦਾਂ ਲਿਖਿਆ ਉਹਨਾਂ ਨੇ ਵੀ ਇੰਨੀ ਦੂਰ ਆ, ਇੱਧਰ ਨੂੰ ਰਸਤਾ ਜਾਣਾ।
ਕਿਉਂ ਵੀ ਤੁਰ ਕੇ ਵੀ ਗੱਡੀ ਵੀ ਜਾਂਦੀ ਹੈ।
Your car go Hong Kong? This car go? No Hong Kong no.
ਲਿਖਿਆ ਕਾਤੇ ਆ?
ਉਦਾਂ ਹੀ ਲਿਖਿਆ, ਆਪਣੇ ਵੀ ਤਾਂ ਲਿਖਦੇ ਹੁੰਦੇ ਆ। ਲੈ, ਮੇਨ ਸਿਟੀ ਆ ਜਾਣੀ ਕਿ Malaysia ਦੀ, ਤੁਸੀਂ ਇਹਨੂੰ ਕਹਿ ਸਕਦੇ ਆ। ਬਿਲਡਿੰਗ ਚੈੱਕ ਕਰੋ ਤੁਸੀਂ, ਬਸ ਬਿਲਡਿੰਗ ਚੈੱਕ ਕਰੋ, ਹੋਰ ਕੁਝ ਨਹੀਂ। ਮੈਨੂੰ ਤਾਂ ਇੱਥੇ ਦੀਆਂ ਇਹੀ ਆਕਰਸ਼ਿਤ ਲੱਗੀਆਂ ਹੁਣ ਤੱਕ ਪੂਰੀਆਂ, ਜਾਣੀ ਕਿ ਫੁੱਲ ਪੈਸਾ ਉਹਨਾਂ ਨੇ ਲਾਇਆ ਇੱਥੇ। ਸੋ ਇੱਥੇ ਦੇਖੋ ਹੁਣੇ ਗੱਡੀਆਂ ਲੰਘੀਆਂ ਜੀ ਪੁਲਿਸ ਦੀਆਂ ਅੱਗੇ ਪਿੱਛੇ ਚਾਰ ਚਾਰ। ਮੈਂ ਇਹਨੂੰ ਪੁੱਛਿਆ ਕੀ ਆ, ਕਹਿੰਦਾ ਪੀਐਮ ਆ। ਕਹਿੰਦਾ ਮੈਂ ਪੀਐਮ ਪ੍ਰਧਾਨ ਮੰਤਰੀ ਲੰਘ ਕੇ ਗਿਆ ਉਹਨਾਂ ਦਾ। ਯਾਨੀ ਕਿ ਇੰਡੀਆ ਵਾਲਾ ਕੰਮ ਇੱਥੇ ਹੈਗਾ, ਉਹ ਚੀਜ਼ ਜਾਣੀ ਕਿ ਮੰਤਰੀ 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 ਯਾ ਮੰਤਰੀ।
ਮੰਤਰੀ ਮੰਤਰੀ ਆ ਕੋਈ ਬਿਲਡਿੰਗ ਆਨੇ ਆ ਤਾਂ ਝੰਡੇ ਲੱਗੇ ਹੋਏ ਆ Malaysia ਦੇ, ਹਾਰਨ ਵੀ ਆਂਦੇ।
ਉਹ ਹਾਰਨ ਵੀ ਵੱਜਦੇ ਜੀ ਆ। ਇੰਡੀਆ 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 ਮੈਨ ਅੱਛਾ, ਹਾਰਨ ਵੀ ਵੱਜਦਾ। You know horn P P? ਹਾਂ, ਹਾਰਨ ਹਾਰਨ ਪੀ ਪੀ।
ਨੋ ਪੀਪੀ। ਓਕੇ। ਲੋ ਜੀ, ਹਾਰਨ ਕਹਿੰਦਾ ਇੱਥੇ ਵੀ ਹਿਸਾਬ ਦੀ ਵੱਜਦੇ ਆ, ਪਰ ਇਹਨੇ ਹੁਣ ਹਾਰਨ ਖਾਧਾ ਕਿਸੇ ਬੰਦੇ। ਹੂੰ, ਬਹੁਤ ਤਕੜਾ ਇਨਫਰਾਸਟ੍ਰਕਚਰ ਆ ਜੀ ਇਹਨਾਂ ਦਾ।
ਐਡੇ ਜ਼ਬਰਦਸਤ ਹੋਟਲ ਨੇ, ਐਡੇ ਹੋਟਲ ਤਾਂ ਹੈ ਹੀ ਨਹੀਂ Auckland ਨੇ ਉੱਥੇ ਨਿਊਜ਼ੀਲੈਂਡ 'ਚ।
ਹਾਂ, ਸਹੀ ਗੱਲ ਆ।
ਸਟਾਰਬਕਸ ਆ ਰਿਹਾ ਆ, ਸਟਾਰਬਕਸ ਆ ਇੱਧਰ।
ਘੁੰਮਣਾ ਚਾਹੀਦਾ ਜੀ। ਦੇਖੋ, ਕੁੱਲ ਮਿਲਾ ਕੇ ਕਹਿਣੀ ਗੱਲ ਇਹ ਆ ਵੀ ਬੰਦਿਆਂ ਨੂੰ ਘੁੰਮਣਾ ਚਾਹੀਦਾ, ਨਿਕਲਣਾ ਚਾਹੀਦਾ ਆਪਣੇ ਦਾਇਰੇ ਚੋਂ ਥੋੜਾ ਬਾਹਰ ਨਿਕਲੋ, ਦੁਨੀਆਦਾਰੀ ਦੇਖੋ।
ਬਹੁਤ ਸੋਹਣੀ ਆ ਬਿਲਡਿੰਗ ਆ। ਬੈਂਕ ਦੀ ਬਿਲਡਿੰਗ ਦੇਖੋ,
ਹਾਂ, ਦੁਨੀਆਦਾਰੀ ਦੇਖੋ ਵੀ ਕਿੱਦਾਂ ਹੈ।
A M bank, Menara A M bank.
ਇਹ ਬੈਂਕ ਕਿੱਡਾ ਤਕੜਾ ਬੈਂਕ ਹੈ ਇਹਨਾਂ ਦਾ। ਉਹ ਦੇਖ ਕਿੱਥੇ ਬਿਲਡਿੰਗ ਤਾਂ ਰੱਬ ਦੀ ਧੁੰਨੀ ਨੂੰ ਲੱਗੀ ਹੋਈ। ਯਾਨੀ ਕਿ ਨਿਕਲ ਕੇ ਦੇਖੋ ਘਰੋਂ ਵੀ ਦੁਨੀਆਦਾਰੀ ਕਿੱਥੇ ਵੱਸਦੀ, ਕਿਵੇਂ ਵੱਸਦੀ। ਉਹ ਦੇਖੋ ਜੀ, ਪੁਲਿਸ ਕਿੱਦਾਂ ਫਿਰਦੀ, ਕਿੰਨੀ ਪੁਲਿਸ ਫਿਰਦੀ ਆ ਦੇਖੋ।
ਬਾਈਕਸ ਤੇ ਫਿਰਦੇ ਆ ਹਨਾ।
ਲੋ ਜੀ, ਪਹੁੰਚ ਗਏ ਅਸੀਂ ਟਵਿਨ ਟਾਵਰ ਤੇ। ਇੱਥੇ ਦਾ ਤੁਸੀਂ ਲੋਕੇਸ਼ਨ ਚੈੱਕ ਕਰ ਸਕਦੇ ਹੋ, ਵਿਊ ਚੈੱਕ ਕਰ ਸਕਦੇ ਹੋ। ਤਿੰਨ ਸੌ ਸੱਠ ਤੁਹਾਨੂੰ ਕੈਮਰਾ ਘੁਮਾ ਕੇ ਦਿਖਾਉਣੇ ਚੰਗੀ ਤਰ੍ਹਾਂ ਬਾਹਰ ਵੀ ਕਿੰਨਾ ਸੋਹਣਾ ਇੱਥੇ ਦਾ ਮਾਹੌਲ ਆ। ਸੇਕ ਆ ਜੀ ਇੱਥੇ, ਗਰਮੀ ਆ। ਇੱਥੇ ਦੀ ਖਾਸੀਅਤ ਇਹ ਹੈ ਕਿ ਇੱਥੇ ਬਾਰਾਂ ਮਹੀਨੇ ਤੀਹ ਦਿਨ ਹੀ ਗਰਮੀ ਰਹਿੰਦੀ ਹੈ ਜੀ, ਠੰਡ ਠੁੰਡ ਨਹੀਂ ਇੱਥੇ ਪੈਂਦੀ ਹੈਗੀ। ਤੇ ਫਿਰ ਵੀ ਤੁਸੀਂ ਦੇਖ ਲੈਣਾ ਗ੍ਰੀਨਰੀ ਕਿੰਨੀ ਮੇਨਟੇਨ ਰੱਖੀ ਹੈ ਕਰਕੇ। ਟਵਿਨ ਟਾਵਰ ਦੇ ਅੰਦਰ ਦੀ ਐਂਟਰੈਂਸ ਆ ਜੀ, ਦੇਖੋ ਕਿੰਨੀ ਜ਼ਬਰਦਸਤ ਐਂਟਰੈਂਸ ਆ ਮਾਹੌਲ ਦੀ। ਇਹ ਕਹਿੰਦੇ ਘੁਮਾਉਂਦਿਆਂ ਨੂੰ ਮਾਤ ਪਾਉਂਦੀ ਆ। ਤਕੜੇ ਸ਼ੋਰੂਮ ਨੇ ਜੀ ਇੱਥੇ, ਤਕੜੀਆਂ ਤਕੜੀਆਂ ਲਿਫਟ ਲੱਗੀਆਂ ਨੇ। ਆ ਅਸੀਂ ਹੁਣ ਤੁਹਾਨੂੰ ਦਿਖਾਉਂਦੇ ਆ ਥੱਲੇ ਬੇਸਮੈਂਟ 'ਚ ਕੀ ਬਣਿਆ। ਦੇਖੋ, ਚਾਈਨੀਜ਼ ਨਿਊ ਈਅਰ ਹੁਣੇ ਲੰਘ ਕੇ ਗਿਆ ਤੇ ਬਹੁਤ ਤਕੜੇ ਲੈਵਲ ਤੇ ਉਹ ਵੀ ਸੈਲੀਬ੍ਰੇਟ ਕੀਤਾ।
ਚਲੋ ਵੀ ਸਵੇਰ ਦਾ ਦੇਖਦੇ ਆ ਕੀ ਕਰਦੇ ਨੇ, ਕਿਉਂਕਿ ਬੱਸ ਹੋਈ ਪਿਆ ਵੀ ਥੱਕੇ ਜ਼ਿਆਦਾ ਹਿੰਮਤ ਨਹੀਂ ਬੱਸ ਹੈ ਸਾਡੀ।
ਤੇ ਆਹ ਦੇਖੋ ਤੁਸੀਂ, ਵਾਹ ਜੀ ਵਾਹ, ਕਿੱਡਾ ਤਕੜਾ ਡੋਮ ਬਣਿਆ। ਇਹ ਹਲੇ ਛੋਟਾ ਜਿਹਾ ਉਹ ਆ ਬਿਲਡਿੰਗ ਜੀ, ਹਜੇ ਨਾਲ ਦੇ ਤੇ ਅਸੀਂ ਜਾਣਾ।
ਉਹ ਜਿਹੜਾ ਭਾਈ ਸੀ ਉਹ ਤੋਂ ਵੀ ਲੱਲੂ
ਫੂਡ ਕੋਰਟ ਆ ਗਿਆ ਜੀ। ਫੂਡ ਕੋਰਟ ਇਹਨਾਂ ਦੇਖੋ ਕਿੰਨਾ ਤਕੜਾ ਹੈ। ਪਤਾ ਨਹੀਂ ਹੁਣ ਕਿਹੜਾ ਕਿਹੜਾ ਫੂਡ ਇੱਥੇ ਮਿਲਦਾ, ਸਾਰਾ ਪਹਿਲੀ ਵਾਰੀ ਦੇਖ ਰਹੇ ਹਾਂ। ਫੂਲ ਸ਼ੈਕ ਹੈ, ਵੋਕ ਗ੍ਰਿਲ, ਸਭ ਸਭ ਹੀ ਖਾ ਲਈਏ, ਢਿੱਡ ਜਿਹਾ ਭਰ ਜੂ ਸਾਨੀ ਹੋ ਜੂ। ਰੰਗ ਪ੍ਰੀਮਾ, ਦੇਖਦੇ ਹਾਂ ਕੀ ਹਿਸਾਬ ਆ ਜੀ ਇੱਥੇ। ਹੁਣ ਆਪਾਂ ਨਵੀਂ ਚੀਜ਼ ਨਹੀਂ ਕੁਛ ਟਰਾਈ ਕਰਨੀ ਚਾਹੁੰਦੇ ਕਿਉਂਕਿ ਸਾਨੂੰ ਲੱਗੀ ਹੈ ਭੁੱਖ। ਆਹ ਦੇਖ ਲਓ ਇੱਥੇ ਕਿੱਦਾਂ ਕਿੱਦਾਂ ਸਮਾਨ ਇਹਨਾਂ ਬਣਾ ਬਣਾ ਕੇ ਰੱਖਿਆ ਲੈ ਸਿੱਧਾ ਹੀ। ਆਹ ਬਣਿਆ ਪਿਆ ਇਹ
ਕਿੱਦਾਂ ਦੀ ਬਹੁਤ ਡੁੱਲਦਾ ਨਹੀਂ।
ਉਦਾਂ ਆ, ਜਾਲੀ ਆ ਰੱਖਿਆ ਦਿਖਾਉਣ ਲਈ। ਦੇਖ ਲਓ ਜੀ ਇਹਨਾਂ ਦੀ ਮਾਰਕੀਟ, ਰੌਲਾ ਰੱਪਾ ਇਹ ਫੁੱਲ ਹੈ। ਜੋ ਦਿਖਤਾ ਹੈ ਕਹਿੰਦੇ ਵਹੀ ਵਿਕਤਾ ਹੈ। ਆਹ ਦੇਖ ਲਓ ਕਿੱਦਾਂ ਸਿੱਧਾ ਹੀ ਰੱਖਿਆ ਵੀ ਆਹੀ ਚੀਜ਼ ਮਿਲੂਗੀ ਤੁਹਾਨੂੰ। ਵਾਹ ਜੀ ਵਾਹ। ਚਲੋ ਆ ਜਾਓ ਅੱਗੇ, ਅੱਗੇ ਦੇਖਦੇ ਹਾਂ ਹੋਰ ਕੀ ਕੀ ਆ।
ਉਹ ਦੇਖ ਰਾਈਸ ਬਾਲ ਦਾ ਬਣਾ ਬਣਾ ਕੇ।
ਆਹ ਦੇਖ ਲਓ, ਉਦਾਂ ਦੇ ਬਣਾ ਕੇ ਕੱਢਤਾ ਇਹਨੇ। ਦੇਖ ਲੈ ਜੇ ਚੀਜ਼ ਲੈਣੀ ਇੱਥੇ ਨਾਨ ਵੈਜ ਆ ਪਰ ਸਾਰਾ।
ਮੈਂ ਨਹੀਂ ਖਾਣਾ ਕੁਛ ਨਾ।
ਚਲੋ ਆਓ ਫਿਰ ਸਭ ਵੇਖ ਦੇਖਦੇ ਹਾਂ। ਦੁਬਲਿਓ
ਪੀਜ਼ਾ ਵੀ ਆ।
ਭਾਈ ਕਿੱਦਾਂ ਬਣਦਾ ਖਾਣਾ ਇੱਥੇ, ਬਹਿਆ ਬਹਿਆ ਕਰਾਉਂਦੇ ਆ ਪੂਰੀ। ਸੋ ਆਪਾਂ ਆਰਡਰ ਕੀਤਾ, ਫਿਰ ਹੁਣ ਦੇਖਦੇ ਹਾਂ ਕੀ ਮਿਲਦਾ, ਕੀ ਹਿਸਾਬ ਕਿਤਾਬ ਆ।
ਲੈ ਲੰਬ ਕੱਢੀ ਤੁਰਿਆ ਆਉਂਦਾ। ਤਾਂ ਤੁਹਾਨੂੰ ਦੱਸ ਦਈਏ ਜੀ, ਇਹ ਸਮਾਨ ਜਿਹੜਾ ਨਾ ਇੱਥੇ ਆ ਮੈਨੂੰ ਮਿਲਿਆ ਪੰਦਰਾਂ ਰਿੰਗੜ ਦਾ ਤੇ ਆ ਭਰਾ ਚੌਦਾਂ ਰਿੰਗੜ ਦਾ, ਬਾਰਾਂ ਰਿੰਗੜ ਦਾ।
ਬਾਰਾਂ।
ਨਿਊਜ਼ੀਲੈਂਡ ਦੇ ਛੇ ਡਾਲਰ ਦੇ ਵਿੱਚ ਦੇਖੋ ਇਹਨੂੰ ਇੱਕ ਨਾਨ ਵੀ ਮਿਲਿਆ, ਸੌਰੀ ਭਟੂਰਾ ਮਿਲਿਆ। ਆ ਗਿਆ ਦੋਸਤਾ ਤੇ ਸਾਰਾ ਇਡਲੀ ਸਾਂਬਰ।
ਡੋਸਾ,
ਤੇ ਮੈਨੂੰ ਮਿਲਿਆ ਜੀ ਇਹ ਸਾਢੇ ਸੱਤ ਡਾਲਰ ਨਿਊਜ਼ੀਲੈਂਡ ਦਾ ਮਾਤਰ। ਯਾਨੀ ਕਿ ਪ੍ਰਾਈਸ ਜੇ ਕਹੀਏ ਮਹਿੰਗਾਈ ਇੱਥੇ ਘੱਟ ਆ ਜੀ ਉੱਥੇ ਨਾਲੋਂ। ਹੁਣ ਕਮਾਈ ਦਾ ਪਤਾ ਨਹੀਂ, ਤੇ ਮਹਿੰਗਾਈ ਯਾਨੀ ਘੱਟ ਆ, ਸਵਾਦ ਪੂਰਾ ਪੂਰਾ।
ਸਵਾਦ ਪੂਰਾ।
ਸੋ ਲੋ ਜੀ, ਟਵਿਨ ਟਾਵਰ ਦਾ ਤੁਹਾਨੂੰ ਹੁਣ ਬਾਹਰੋਂ ਹੀ ਦਿਖਾ ਦੀ, ਅੰਦਰੋਂ ਤੁਹਾਨੂੰ ਦਿਖਾਤਾ, ਇੱਕ ਵਾਰੀ ਬਾਹਰੋਂ ਚੰਗੀ ਤਰ੍ਹਾਂ ਦੇਖ ਲਓ। ਇਹ ਏਡਾ ਵੱਡਾ ਟਾਵਰ ਆ ਕੇ ਤੁਸੀਂ ਪੁੱਛੋ ਨਾ ਵੀ ਇਹ ਯਾਨੀ ਕਿ ਇਹਨੂੰ ਘੁੰਮਣ ਲਈ ਪੂਰੀ ਇੱਕ ਦਿਹਾੜੀ ਤੋਂ ਵੀ ਜ਼ਿਆਦਾ ਲੈਣੀ ਕਿ ਚਾਹੀਦੀ ਆ। ਤੇ ਸਾਡੇ ਕੋਲ ਟਾਈਮ ਹੀ ਚਾਰ ਕੁ ਘੰਟਿਆਂ ਦਾ ਅਸੀਂ ਕੱਢ ਕੇ ਆਏ ਆ। ਤੇ ਇਹ ਯਾਨੀ ਕਿ ਏਅਰਪੋਰਟ, ਇੰਟਰਨੈਸ਼ਨਲ ਏਅਰਪੋਰਟ ਤੋਂ ਇੱਕ ਘੰਟੇ ਦੀ ਡਰਾਈਵ ਤੇ ਆ, ਤੇ ਜਿਹਦੇ ਵਿੱਚ ਤਿੰਨ ਤੋਂ ਚਾਰ ਟੋਲ ਆਉਂਦੇ ਆ। ਜੇ ਕਿਸੇ ਨੇ ਆਉਣਾ ਇੱਥੇ ਤੁਹਾਨੂੰ ਆਪਾਂ ਦੱਸ ਦਾਂਗੇ ਕਿੱਦਾਂ ਆਉਣਾ। ਸਸਤੀ ਤੁਸੀਂ ਟੈਕਸੀ ਕਰ ਸਕਦੇ ਹੋ ਉਬਰ ਵਾਂਗੂ। ਸਾਡੇ ਪੰਜਾਹ ਪਚਵੰਜਾ ਡਾਲਰ ਲੱਗੇ ਹੁਣ, ਉਹਨੇ ਕਿ ਅਸੀਂ ਵਾਪਸੀ ਲਾਉਣੇ ਆ। ਤੇ ਜੇ ਉੱਦਾਂ ਆਪਾਂ ਟੈਕਸੀ ਕਰਦੇ ਹਾਂ, ਉਹ ਸਿੱਧਾ ਚਾਰ ਪੰਜ ਸੌ ਰਿੰਗੜ ਮੰਗ ਲੈਂਦੇ ਆ। ਤੇ ਉਹਦੇ ਨਾਲ ਬੈਟਰ ਆ ਤੁਸੀਂ ਇੱਥੇ ਆਓ ਇੱਕ ਵਾਰੀ ਜ਼ਰੂਰ। ਜੇ ਤੁਹਾਡਾ ਗਿਆਰਾਂ ਬਾਰਾਂ ਘੰਟੇ ਦਾ ਸਟੇ ਆ, ਆਰਾਮ ਨਾਲ ਘੁੰਮ ਸਕਦੇ ਹੋ ਤੁਸੀਂ। ਤੇ ਆਹ ਦੇਖ ਲਓ ਤੁਸੀਂ, ਤਿੰਨ ਸੌ ਸੱਠ ਤੁਹਾਨੂੰ ਵਿਊ ਦਿਖਾ ਦੇਣਾ ਇੱਕ ਵਾਰੀ ਸਾਰਾ ਫਾਈਨਲ ਮੈਂ ਵੀ ਉਹ ਬਿਲਡਿੰਗਸ ਕਿੰਨੀਆਂ ਨੇ। ਉਹ ਦੇਖੋ ਬਿਲਡਿੰਗ ਦੇ ਵਿੱਚ ਕਿੰਨੀ ਉਹ ਤਾਂ ਤੱਕ ਇਹਨਾਂ ਨੇ ਵੇਲ ਚੜਾਈ ਆ, ਨੈਚੁਰਲ ਤਰੀਕੇ ਨਾਲ ਬਣਾਇਆ। ਤੇ ਇੱਧਰ ਵੀ ਦੇਖੋ ਆ ਬਿਲਡਿੰਗ, ਸਾਰੇ ਪਾਸੇ ਬਿਲਡਿੰਗਸ ਬਿਲਡਿੰਗ ਨੇ ਤੁਹਾਨੂੰ ਦਿਸਣਗੀਆਂ।
ਉਹ ਸਾਹਮਣੇ ਬੈਂਕ ਆ, ਦੇਖੋ ਕਿੰਨਾ ਵੱਡਾ ਪਬਲਿਕ ਬੈਂਕ ਆ ਮੇਨ।
ਹਾਂ, ਉਹ ਪਬਲਿਕ ਬੈਂਕ ਆ ਜਿਹੜਾ ਤੁਸੀਂ ਮੇਰੇ ਮਗਰ ਦੇਖ ਰਹੇ ਹੋ। ਤੇ ਯਾਨੀ ਕਿ ਬਿਲਡਿੰਗ ਦੇਖਣ ਦਾ ਚਾਅ ਜਿਹੜਾ ਇੱਥੇ ਆ ਕੇ ਬੰਦਾ ਲੈ ਸਕਦਾ, ਤੇ ਜ਼ਰੂਰ ਆਉਣਾ ਚਾਹੀਦਾ ਜੇ ਤੁਹਾਡੇ ਕੋਲ ਟਾਈਮ ਆ।
ਬਹੁਤ ਸੋਹਣਾ ਡਿਵੈਲਪਡ ਸਿਟੀ ਆ ਇਹ, ਮਤਲਬ ਮਾਡਰਨ ਤਰੀਕੇ ਦੇ ਮਾਲ ਨੇ, ਸਾਰੇ ਬ੍ਰਾਂਡ ਅੰਦਰ ਮਿਲਣਗੇ ਤੁਹਾਨੂੰ, ਸਾਰਾ ਕੁਝ ਆ।
ਅੱਜ ਕੱਲ ਦੀ ਲੇਟੈਸਟ ਟੈਕਨੋਲੋਜੀ ਦਾ ਹਰੇਕ ਚੀਜ਼ ਦਾ ਹਰੇਕ ਬ੍ਰਾਂਡ ਹੈਗੇ ਆ।
ਬਟ ਮੈਨੂੰ ਬਹੁਤ ਨਿਊਜ਼ੀਲੈਂਡ ਦੇ ਅਕੋਰਡਿੰਗ ਇਹ ਬਹੁਤ ਮਹਿੰਗਾ ਨਹੀਂ ਹੈਗਾ, ਹਾਫ ਪ੍ਰਾਈਸ ਤੇ ਸਮਾਨ ਮਿਲਦਾ, ਬਟ ਕੁਆਲਿਟੀ ਵੀ ਵਧੀਆ ਹੈ।
ਹਾਂਜੀ, ਜਾਣੀ ਜੇ ਤੁਸੀਂ ਸ਼ਾਪਿੰਗ ਵੀ ਕਰਨੀ ਆ, ਮੰਨ ਲਓ on the way to back home ਹਨਾ, ਤੁਸੀਂ ਇੱਥੇ ਰੁਕ ਸਕਦੇ ਹੋ, ਬਹੁਤ ਵਧੀਆ ਜਗ੍ਹਾ ਹੈ।
ਤੇ ਮਲੇਸ਼ੀਆ ਦਾ ਇੱਕ ਹੋਰ ਫੈਕਟ ਆ, ਇੱਥੇ ਠੰਡ ਨਹੀਂ ਪੈਂਦੀ, ਪੂਰੀ ਗਰਮੀ ਆ।
ਗਰਮੀ ਆ ਜੀ, ਆ ਟੀ-ਸ਼ਰਟ 'ਚ ਵੀ ਗਰਮੀ ਲੱਗੀ ਜਾਂਦੀ ਆ।
ਇਸ ਟਾਈਮ ਇਸ ਟਾਈਮ ਧੁੱਪ ਨਹੀਂ ਆ, ਬਟ ਸਟਿਲ ਬਹੁਤ ਸੇਕ ਆ।
ਪੱਚੀ ਸਤਾਈ ਦੇ ਡਿਗਰੀ ਟੈਂਪਰੇਚਰ ਆ
ਧੁੱਪ ਨਹੀਂ ਹੈਗੀ ਬਟ ਤਾਂ ਵੀ ਬਹੁਤ ਜ਼ਿਆਦਾ ਸੇਕ ਆ ਇੱਥੇ। ਵੈਦਰ ਘੁੰਮਣ ਵਾਲਾ ਵਧੀਆ ਘੁੰਮਣ ਵਾਲੀ ਆ। ਸਾਡੇ ਕੋਲ ਟਾਈਮ ਥੋੜਾ, ਕਿਸੇ ਵਾਰੀ ਆਵਾਂਗੇ ਸਪੈਸ਼ਲ ਮਲੇਸ਼ੀਆ ਹੀ ਘੁੰਮਣ, ਟੂਰ ਬਣਾਵਾਂਗੇ ਕਦੇ।
ਜੀ।
ਚੱਕਰ ਪੈ ਗਿਆ ਸਾਡਾ ਇੱਥੇ, ਇੰਟਰਨੈਟ ਸਾਡੇ ਕੋਲ ਹੈ ਨਹੀਂ, ਤੇ ਹੁਣ ਅਸੀਂ ਕਿਸੇ ਨੂੰ ਪੁੱਛਿਆ ਸੀਗਾ, ਉਹ ਲੇਡੀ ਦਾ ਵੀ ਨਹੀਂ ਚੱਲ ਰਿਹਾ, ਬਟ ਉਹ ਹੋਰ ਅੱਗੇ ਤੋਂ ਅੱਗੇ ਹੋਰ ਲੇਡੀਜ਼ ਨੂੰ ਆ ਗਿਆ ਕਿ ਇਹ ਭਈਆ ਵੀ ਆ ਗਏ ਨਾਲ ਸਾਡੀ ਹੈਲਪ ਕਰਨ, ਤੇ ਤੁਹਾਨੂੰ ਅਸੀਂ ਇੰਟਰਨੈਟ ਦੇ ਦਿੰਦੇ ਆ ਤੇ ਤੁਸੀਂ ਟੈਕਸੀ ਬੁੱਕ ਕਰਾ ਲਓ, ਕਿਉਂਕਿ ਕਈਆਂ ਨੂੰ ਪੁੱਛਿਆ ਸੀ ਨੇ, ਉਹ ਕਹਿੰਦੇ ਵੀ ਨਹੀਂ, ਉਹਨਾਂ ਨੂੰ ਸਮਝ ਹੀ ਨਹੀਂ ਆਉਂਦੀ ਇੰਗਲਿਸ਼ ਅੱਧਿਆਂ ਨੂੰ ਤਾਂ। ਇਹਨੂੰ ਆ ਗਈ ਵਿਚਾਰੀ ਯੰਗ ਆ, ਹੈਲਪ ਕਰ ਰਹੀ ਆ। ਦੇਖੋ ਹੁਣ ਸਾਨੂੰ ਇੰਟਰਨੈਟ ਮਿਲਦਾ ਤੇ ਅਸੀਂ ਟੈਕਸੀ ਬੁੱਕ ਕਰਾਉਨੇ ਆ, ਫਿਰ ਅਸੀਂ ਅੱਗੇ ਜਾਂਦੇ ਆ। ਹਲੇ ਸਾਡਾ ਇੱਕ ਡੇਢ ਘੰਟੇ ਦੀ ਡਰਾਈਵ ਪਈ ਆ। ਦੇਖੋ ਤੇ ਗੱਲ ਆ ਵੀ ਬੁੱਕ ਤਾਂ ਅਸੀਂ ਕਰ ਲੈਂਦੇ ਆ, ਬਟ ਜਿੱਥੋਂ ਅਸੀਂ ਇੰਟਰਨੈਟ ਲੈ ਰਹੇ ਆ, ਬੰਦਾ ਟੈਕਸੀ ਵਾਲਾ ਸਾਨੂੰ ਐਡਰੈਸ ਹੋਰ ਪਾਉਣਾ ਪੈਂਦਾ।
ਓਕੇ, ਆ ਕਮ। ਉਹ ਸਾਡੇ ਨਾਲ ਵਿਚਾਰੀਆਂ ਹੈਲਪ ਕਰ ਰਹੀਆਂ। You from Indonesia? That's good. So how many days? ਉਹ ਕਹਿੰਦੇ ਨਹੀਂ ਸਮਝ ਨਹੀਂ ਆ ਰਹੀ, ਇੰਡੋਨੇਸ਼ੀਆ ਤੋਂ ਆਇਆ ਇਹ ਤਾਂ ਸਾਡੀ ਹੈਲਪ ਕਰ ਰਿਹਾ। ਲੋਕਲ ਬੰਦਿਆਂ ਨੇ ਤਾਂ ਸਾਡੀ ਸ਼ਾਇਦ ਨਹੀਂ ਹੈਲਪ ਕੀਤੀ ਸੀ। ਉਹ ਵਿਚਾਰੀ ਸਾਨੂੰ ਇੰਟਰਨੈਟ ਲੈ ਕੇ ਸਾਨੂੰ ਉੱਥੇ ਨਾਲ ਤੱਕ ਜਾ ਰਹੀ ਹੈ।
ਸੋ ਆਹ ਜੀ ਮਲੇਸ਼ੀਆ ਦੇ ਪੁਲਿਸ ਦੀ ਤੁਸੀਂ ਦੇਖ ਸਕਦੇ ਆ, ਮੋਟਰਸਾਈਕਲਾਂ ਦੀ ਧੱਕ ਪੂਰੀ ਧੱਕ ਪਾਉਂਦੇ ਆ ਤੇ ਡੂਮ ਡੂਮ ਫਿਲਮ ਵਾਂਗੂ ਕਰਦੇ ਆ ਪੂਰਾ। ਤੇ ਗੱਡੀ ਵੀ ਇਹਨਾਂ ਦੀ ਪੂਰੀ ਘਾਤਕ ਹੁੰਦੀ ਆ। ਦੇਖੋ ਇੱਥੇ ਸੱਜ ਧੱਜ ਕੇ ਖੜੇ ਆ ਜੀ, ਤੇ ਆਪਾਂ ਪੂਰੇ ਵਧੀਆ ਡਰੈਸ ਸੈਂਸ ਹੈ, ਵਧੀਆ, ਬਹੁਤ ਕਾਈਂਡ ਹਾਰਟਡ ਬੰਦੇ ਆ। I say like very good good people Malaysian, so very good people. ਸਾਰਿਆਂ ਨੂੰ ਹਾਈ ਹਾਈ ਕਰਦੇ ਨੇ ਇੱਕ ਵਾਰੀ। Very nice. ਸੋ ਇਹ ਆਪਣੇ ਮਲੇਸ਼ੀਆ ਦੇ ਬੰਦੇ ਜੀ ਬਹੁਤ ਵਧੀਆ ਨੇ, ਜਿੱਦਾਂ ਇਹਨਾਂ ਨਾਲ ਮਿਲ ਕੇ ਸਾਨੂੰ ਬਹੁਤ ਵਧੀਆ ਲੱਗਾ। ਤੇ ਉਹ ਸਾਡੀ ਲੇਡੀ ਨੇ ਵੀ ਬਹੁਤ ਹੈਲਪ ਕੀਤੀ ਹੈ ਉਬਰ ਬੁੱਕ ਕਰਨ ਚ। ਤੇ ਕਿਉਂਕਿ ਇੱਥੇ ਜੇ ਤੁਸੀਂ ਆਪਾਂ ਆਮ ਦੇਖੀਏ ਤਾਂ ਉਹ ਡੇਢ ਸੌ, ਦੋ ਸੌ, ਤਿੰਨ ਸੌ ਡਾਲਰ ਮੰਗ ਲੈਂਦੇ ਆ, ਤੇ ਹੁਣ ਮੇਰਾ ਪਚਵੰਜਾ ਸੱਠ ਡਾਲਰ ਚ ਸਰ ਜਾਣਾ ਯਾਨੀ ਕਿ ਏਅਰਪੋਰਟ ਜਾਣ ਦਾ। ਤੇ ਇਸ ਲਈ ਆਪਣੇ ਬਹੁਤ ਯਾਨੀ ਕਿ ਵਧੀਆ ਇੱਥੇ ਦਾ ਐਕਸਪੀਰੀਅੰਸ ਰਿਹਾ ਸਾਨੂੰ। ਬਹੁਤ ਹੀ ਚੰਗੇ ਲੋਕ ਨੇ, ਦਿਲ ਦੇ ਬਹੁਤ ਵਧੀਆ ਬੰਦੇ ਨੇ। ਆਹ ਬੰਦੇ ਆ ਜੀ ਜਿਹਨਾਂ ਨੇ ਸਾਡੀ ਹੈਲਪ ਕੀਤੀ ਹੈ। ਵੈਰੀ ਨਾਈਸ ਪਰਸਨ ਸੀਗੇ ਜੀ ਸਾਡੀ, ਯਾਨੀ ਕਿ ਬਹੁਤ ਵਧੀਆ ਅੱਜ ਦਾ ਟਾਈਮ ਜਿੱਦਾਂ ਤੁਹਾਨੂੰ ਦਿਖਾਇਆ। ਤੇ ਉਹ ਬਹੁਤ ਸਾਡੀ ਸਾਡੀ ਉਹਨਾਂ ਨੇ ਹੈਲਪ ਕੀਤੀ ਆ ਜੀ ਉਹ ਉਹਨਾਂ ਨੇ, ਤੇ ਅਸੀਂ ਉਹਨਾਂ ਨੂੰ ਚੰਗਾ ਬਾਏ ਬਾਏ ਕਰਕੇ ਆਏ ਆ।
ਬਹੁਤ ਗਰਮੀ ਆ,
ਤੇ ਪ੍ਰਭਜੋਤ ਚਲ ਗਈ ਸੀ ਪਾਣੀ ਲੈਣ, ਤੇ ਉੱਧਰ ਵਿਚਾਰਾ ਸੀ ਵੇਟ ਕਰੀ ਗਿਆ ਖੜਾ। ਪਾਣੀ ਲਿਆਂਦਾ ਨਹੀਂ ਫਿਰ ਵੀ?
ਪਾਣੀ ਨਹੀਂ ਮਿਲਿਆ। ਨਹੀਂ, ਮੈਂ ਮੁੜ ਆਈ ਭੱਜ ਕੇ।
ਸ਼ੁਕਰ ਆ ਤੂੰ ਮੁੜਿਆ ਹੀ ਨਹੀਂ ਤਾਂ ਇਹ ਤਾਂ ਚੱਲਿਆ ਸੀ, ਕਹਿੰਦਾ ਮੈਂ ਚੱਲਾਂ ਫਿਰ।
ਹਾਂ,
ਲੋ ਜੀ, ਆ ਵੀ ਫਿਰਦਾ ਸੀ ਏਅਰਪੋਰਟ ਤੇ ਆਪਣਾ ਸ਼ਿੰਗ ਸ਼ਾਂਗ ਖਾਂ। ਹੈਲੋ ਠੀਕ ਆ, ਹੈਲੋ ਹੈਲੋ ਕਰ ਰਿਹਾ, ਨਾਲੇ ਸ਼ਰਮਾ ਰਿਹਾ। ਇਹਦੇ ਨਾਲ ਹੁਣ ਅਸੀਂ ਫੋਟੋ ਖਿੱਚਣੀ ਸੀ। Thank you. ਲੋ ਜੀ, ਆ ਜੋੜਤਾ ਇਹਨਾਂ ਨੇ ਜਹਾਜ਼ ਦੇ ਨਾਲ ਚੱਕਾ, ਤੇ ਹੁਣ ਸਿੱਧਾ ਹੀ ਅਸੀਂ ਜਾਣਾ ਅੰਦਰ ਆ ਗੇਟ ਥਾਣੀ। ਹਾਂ, ਆਦੇ ਬੈਗ ਵੀ ਆਈ ਨਾਲ ਦੀ ਨਾਲ ਚੜ੍ਹ ਹੀ ਜਾਣਾ। ਅੱਛਾ, ਆਪਾਂ ਨੂੰ ਫਲਾਈਟ ਦੇ ਵਿੱਚ ਮਿਲੇ ਆ ਜੀ ਸੁਖਵੀਰ, ਇਹ ਆਪਣੇ Auckland ਤੋਂ ਨੇ ਤੇ ਬਹੁਤ ਸੋਹਣਾ ਰੈਪ ਵੀਰ ਕਰਦੇ ਆ। ਤੇ ਅੱਜ ਕੱਲ ਇਹਨਾਂ ਦਾ ਹੋਰ ਵੀ ਆਉਣੇ ਆ ਫਿਊਚਰ, ਜਾਣੀ ਕਿ ਆਪਣੇ ਇੰਡੀਆ ਜਾ ਰਹੇ ਨੇ ਹੁਣ ਬਾਈ ਹੁਣੀ ਸ਼ੂਟ ਕਰਨ, ਤੇ ਆਪਾਂ ਨੂੰ ਕੁਦਰਤੀ ਮਿਲ ਗਿਆ ਤੇ ਆਪਣਾ ਹੁਣ ਮੈਂ ਕਿਹਾ ਵੀਡੀਓ ਬਣਾ ਲਈਏ ਬਾਈ ਉਹਨਾਂ ਨਾਲ।
ਹਾਂਜੀ ਹਾਂਜੀ ਵੀਰੇ, ਵਧੀਆ ਲੱਗਿਆ, ਨਾਈਸ ਟੂ ਮੀਟ you.
ਹਾਂਜੀ, ਤੇ ਬਾਈ ਦੀ ਲੁੱਕ ਮੈਨੂੰ ਬਹੁਤ ਸੋਹਣੀ ਲੱਗੀ, ਤਾਂ ਮੈਂ ਤਾਂ ਚਾਹੁੰਦਾ ਵੀ ਸੀ, ਮੈਂ ਕਿਹਾ ਬਾਈ ਨਾਲ ਗੱਲਬਾਤ ਕਰਕੇ।
ਆਪਾਂ ਹੀ ਮਿਊਜ਼ਿਕ ਕਰਦੇ ਆਂਗੇ, ਬਟ ਆਪਾਂ ਡੈਫੀਨਿਟਲੀ ਵਰਕ ਕਰਾਂਗੇ ਟੁਗੇਦਰ।
ਹਾਂਜੀ ਹਾਂਜੀ, ਤੇ ਬਾਈ ਨੂੰ ਵੀ ਜ਼ਰੂਰ ਫੋਲੋ ਕਰੋ।
ਬਹੁਤ ਵਧੀਆ ਲੱਗਿਆ ਮਿਲ ਕੇ।
ਤੇ ਕੀ ਨਾਂ ਸੀ ਵੀਰੇ?
ਡੈਡੀਕੇਸ਼ਨ ਰੈਕੋਰਡ ਆਪਣਾ ਦਾ ਚੈਨਲ YouTube ਤੇ ਵੀ ਆ ਤੇ ਨਵੀਂ ਐਲਬਮ ਵੀ ਆਪਾਂ ਨੈਕਸਟ ਵੀਕ ਡ੍ਰੌਪ ਕਰ ਰਹੇ ਹੈਗੇ ਆ, ਟੂ ਫਰੈਸ਼ ਐਲਬਮ ਦਾ ਨਾਮ।
ਡੈਡੀਕੇਸ਼ਨ ਰੈਕੋਰਡ ਵੀਰ ਜੀ ਦਾ। ਹਾਂਜੀ ਹਾਂਜੀ, ਤੇ ਆਪਣੇ ਨਵੇਂ ਬੰਦਿਆਂ ਨੂੰ, ਵੀਰਾਂ ਨੂੰ ਸਪੋਰਟ ਕਰਿਆ ਕਰੋ ਸਾਰੇ ਜਾਣੇ ਤੇ ਵਧੀਆ। ਲੋ ਜੀ, ਉਤਰ ਗਏ ਜਹਾਜ਼ ਤੋਂ
ਸਭ ਤੋਂ ਪਹਿਲਾਂ ਉਤਰੇ ਆਪਾਂ।
ਤੇ ਸਭ ਤੋਂ ਪਹਿਲਾਂ ਉਤਰ ਗਏ, ਸਭ ਤੋਂ ਪਿੱਛੇ ਬੈਠੇ ਸੀ। Hello, good morning.
It's good night here.
Oh sorry, good night, whatever. ਲੋ ਜੀ, ਬੱਸ ਇੱਥੇ ਖੜੀ ਆਪਣੀ ਆਈ ਬੱਸ ਆ ਗਈ ਆ ਸਾਡੇ V I P service. Thank you. ਆਹ ਦੇਖ ਲਓ, ਆਪਣੇ ਬਾਈ ਹੁਣੀ ਪੰਜਾਬੀ ਕੰਮ ਕਰਦੇ ਆ ਵਾਧੂ, ਬਹੁਤ ਖੁਸ਼ੀ ਹੋਈ ਇੱਥੇ ਦੇਖ ਕੇ ਜੀ। ਉਹ ਦੇਖੋ ਆਪਣਾ ਜਹਾਜ਼ ਖੜਾ।
ਹੁਣ ਇੱਥੇ ਖੜੇ ਰਹੋ,
ਜਹਾਜ਼ ਦੇਖ ਲਓ ਜੀ ਕਿੰਨਾ ਆਸ਼ਾਸ਼ ਕਰਦਾ, ਘੈਂਟ ਪੂਰਾ ਕੰਮ ਤੇ ਬਹੁਤ ਸੋਹਣਾ ਹਾਲੇ ਤੱਕ ਲੱਗਦਾ ਹੈ ਸਾਨੂੰ। ਬਸ ਸੋਹਣੇ ਭਰ ਜਾਣੇ। ਲੋ ਜੀ ਦੇਖੋ ਵੀ ਬੈਗਾਂ ਦੀ ਵੇਟ ਹੋ ਰਹੀ ਹੈ ਪੂਰੀ ਬੇਸਬਰੀ ਨਾਲ। ਤੇ ਇੰਨੀ ਵੇਟ ਤਾਂ ਕੋਈ ਬੰਦਾ ਆਪਣੇ ਘਰਦਿਆਂ ਦੀ ਨਹੀਂ ਕਰਦਾ ਜਿੰਨੀ ਬੈਗਾਂ ਦੀ ਹੋ ਰਹੀ ਹੈ।
ਪਰਪਲ ਟੈਲ।
ਚਲੋ ਖੈਰ, ਸਭ ਨੂੰ ਮਿਲ ਜਾਣਾ ਸਭ ਦੇ ਬੈਗ। ਨਹੀਂ, thank you. ਆ ਆ ਆਈ ਮਿੰਕੂ ਰੇ ਫੜੀ ਯਾਰ ਅੱਗੇ ਹੋ ਕੇ। ਹਾਂ ਹਾਂਜੀ ਡੈਡੀ, ਸਤਿ ਸ਼੍ਰੀ ਅਕਾਲ। ਕਿੱਦਾਂ ਠੀਕ ਠਾਕ? ਹੁਣ ਤਾਂ ਬਹੁਤ ਜ਼ਿਆਦਾ।
ਰੁਕ ਜਾ
ਨਹੀਂ।
ਜਾ।
ਇਹ ਹੁਣੇ ਗਈ ਪਤਾ ਕਿ ਹੈ ਨਹੀਂ ਕੋਈ ਜੱਟ ਨੂੰ ਪੁੱਛਿਆ ਮੈਨੂੰ। ਉਹ ਹੈ ਉਹ ਕਿੱਥੇ ਆ ਗਏ ਨੂੰ ਹੁਣ ਜਦ ਹੈ ਨਹੀਂ ਯਾਰ, ਮੈਨੂੰ ਪੁੱਛਿਆ ਇਹਨਾਂ ਨੇ।
ਹਾਂਜੀ। ਹੂੰ
ਆ ਜਾ ਕਦਮ ਕੱਢੋ।
ਚਵੀ ਸਾਡੀ ਕਿੱਡੀ ਵੱਡੀ ਹੋ ਗਈ ਆ।
ਆ ਕਿੱਡਾ ਵੱਡਾ ਹੋ ਗਿਆ ਵੀ।
ਹੋਰ ਹਨਾ ਸਭੀ ਵੱਡਾ ਹੋ ਗਿਆ ਨਾ?
ਹਾਂਜੀ।
ਏਕ ਨੂੰ ਵੀ ਵੱਡਾ ਹੋ ਗਿਆ।
ਇੱਕ ਵਾਰੀ ਅੰਦਰ ਜਾਓ,
ਏਕ ਨੂੰ ਤਾਂ ਮੈਨੂੰ ਚੱਕਤਾ ਫੜ ਕੇ।
ਅੰਦਰ ਜਾਓ,
ਲੈ ਅੱਛਾ, ਅੰਦਰ ਵੀ ਜਾਣਾ ਪਊ। ਓ ਵਾਓ, ਓ ਵਾਓ, ਆਜੋ ਗੇਟ ਲਾਇਆ।
ਜਾਓ ਚਾਚੀ।
ਇੰਨੇ ਬੈਲੂਨਸ ਸਭੂ, ਇੰਨੇ ਬੈਲੂਨਸ। ਲੋ ਜੀ, ਹੈਪੀ ਬਰਥਡੇ ਸਾਡਾ ਮਨਾਤਾ ਜੀ। ਸਾਡਾ ਹੈਪੀ ਬਰਥਡੇ ਹੋ ਗਿਆ ਸੀ ਪਲੇਨ 'ਚ ਤੇ ਹੁਣ ਇੱਥੇ ਆ ਕੇ ਹੋ ਰਿਹਾ ਅਸਲੀ ਘਰੇ। ਵਾਹਿਗੁਰੂ। ਲੋ ਜੀ, ਸਭੀ ਪੁੱਤ ਮੇਰਾ ਕੇਕ ਲਿਆ।
ਬਹੁਤ ਜਲਦੀ ਪਹੁੰਚ ਗਿਆ।
ਆ ਰਿਹਾ ਤੁਹਾਡਾ ਨਾਈਫ।
ਅੱਛਾ,
ਮੈਡਮ ਨੇ ਵਿੱਚ ਪਾਤਾ ਸੀਗਾ।
ਹੌਲੀ ਪੁੱਤ, ਖੜ ਜਾ ਇੱਕ ਮਿੰਟ, ਆ ਗਿਆ ਨੂੰ।
ਇਹ ਸਾਰੇ ਇੰਨੀ ਸਾਜਰੇ ਉੱਠ ਖੜੇ ਨਿਆਣੇ ਵੀ।
ਨਿਆਣੇ ਕਾਤੇ ਉੱਥੇ
ਨਹੀਂ ਹੈ।
To you.
Happy birthday to you. Happy birthday, happy birthday, happy birthday to you.
Thank you. ਲਿਆਓ ਫਿਰ।
ਥੋੜੀ ਰੌਣਕਾਂ ਲਾਉਂਦੀ ਭਾਈ ਸਭੀ,
ਚਮਚ ਸਭੀ।
ਰੁਕੋ।
ਥੋੜੀ ਰੌਣਕਾਂ ਲਾਉਂਦੀ ਹੈ।
Thank you ਏਕ ਨੂੰ।
ਹੌਲੀ ਪੁੱਤ, ਹੌਲੀ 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 ਹੌਲੀ।
ਬੈਠੋ, ਇੱਧਰ ਆ ਜਾਓ ਮਾਂ।
ਮੇਰੇ ਕੋਲ ਅੱਗੇ ਇੰਨੇ ਥੱਲੇ ਆ।
ਕਿਆ?
ਹੋਰ ਕਿਹੜੀ ਜਾਊ।